ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਲਵਪ੍ਰੀਤ ਸਿੰਘ ਖੁਸ਼ੀਪੁਰ। ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਘੁੰਮਣਾ ਦੇ ਵਿੱਚ। ਸੋ ਇੱਥੇ ਬਹੁਤ ਵੱਡਾ ਜਿਹੜਾ ਬਰਸੀ ਸਮਾਗਮ ਜਿਹੜਾ ਵਾ ਉਹ ਕਰਵਾਇਆ ਜਾਂਦਾ ਹਰ ਸਾਲ। ਬਾਬਾ ਜੀ ਸਾਡੇ ਨਾਲ ਨੇ, ਬਾਬਾ ਜੀ ਨਾਲ ਗੱਲਬਾਤ ਕਰਕੇ ਜ਼ਰੂਰ ਜਾਣਕਾਰੀ ਸਾਂਝੀ ਕਰਦੇ ਹਾਂ ਕਿ ਇਸ ਵਾਰ ਕਿੰਨਵਾਂ ਜਿਹੜਾ ਬਰਸੀ ਸਮਾਗਮ ਜਿਹੜਾ ਬਣਾਇਆ ਜਾ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਇਸ ਵਾਰ ਕਿੰਨਵਾਂ ਜਿਹੜਾ ਬਰਸੀ ਸਮਾਗਮ ਜਿਹੜਾ ਮਨਾਇਆ ਜਾ?
ਇਸ ਵਾਰ ਜੀ ਬਰਸੀ ਸਮਾਗਮ ਜਿਹੜਾ ਧੰਨ ਧੰਨ ਬ੍ਰਹਮ ਗਿਆਨੀ ਸੰਤ ਬਾਬਾ ਹਜ਼ਾਰਾ ਸਿੰਘ ਜੀ, ਉਹਨਾਂ ਦੀ ਸੈਂਤੀਵਾਂ ਜੋ ਗੁਰਮਤਿ ਸਮਾਗਮ ਉਹਨਾਂ ਦੀ ਯਾਦ ਵਿੱਚ ਮਨਾਇਆ ਜਾ ਰਿਹਾ ਆ। ਪਹਿਲਾਂ ਗੁਰਦੁਆਰਾ ਅੰਗੀਠਾ ਸਾਹਿਬ ਤੇਰਾਂ, ਚੌਦਾਂ ਤੇ ਪੰਦਰਾਂ ਨੂੰ ਗੁਰਮਤਿ ਸਮਾਗਮ ਹਨ ਤੇ ਬਾਅਦ ਵਿੱਚ ਗੁਰਦੁਆਰਾ ਤਪ ਸਥਾਨ, ਜਿੱਥੇ ਬਾਬਾ ਜੀ ਨੇ ਤਪ ਕੀਤਾ ਹੈ, ਉੱਥੇ ਤੇਈ, ਚੌਵੀ ਤੇ ਪੰਜੀ ਦੇ ਗੁਰਮਤਿ ਸਮਾਗਮ ਹਨ।
ਕਿਵੇਂ ਦੀ ਜਿਹੜੀਆਂ ਤਿਆਰੀਆਂ ਜਿਹੜੀਆਂ ਤੇਰਾਂ, ਚੌਦਾਂ, ਪੰਦਰਾਂ ਵਾਲੀਆਂ ਜਿਹੜੀਆਂ ਮੁਕੰਮਲ ਹੋ ਚੁੱਕੀਆਂ ਨੇ?
ਹਾਂਜੀ, ਉਹ ਵੀ ਕੁਝ ਜ਼ਿਆਦਾ ਹੱਦ ਤੱਕ ਹੋ ਗਈਆਂ ਨੇ, ਥੋੜ੍ਹੀਆਂ ਜਿਹੀਆਂ ਰਹਿੰਦੀਆਂ, ਉਹ ਸੇਵਾਦਾਰ ਲੱਗੇ ਹੋਏ ਨੇ ਤੇ ਸੇਵਾ ਕਰ ਰਹੇ ਨੇ। ਬਸ ਦੋ ਦੋ ਚੌਦਾਂ ਚ ਵੀ ਮੁਕੰਮਲ ਹੋ ਜਾਣੀਆਂ ਨੇ। ਬਾਅਦ ਵਿੱਚ ਤੇਰਾਂ ਨੂੰ ਤੇ ਚੌਦਾਂ ਨੂੰ ਤੇ ਪੰਦਰਾਂ ਨੂੰ ਜਦ ਗੁਰੂ ਸਮਾਗਮ ਹਨ, ਉਹ ਜੰਗੀ ਪੱਧਰ ਤੇ ਹੋਣ ਜਾ ਰਹੇ ਹਨ। ਸੋ ਸੰਗਤਾਂ ਨੂੰ ਬੇਨਤੀ ਹੈ ਕਿ ਆਪ ਜੀ ਵੱਧ ਚੜ੍ਹ ਕੇ ਇਹਨਾਂ ਗੁਰਮਤਿ ਸਮਾਗਮ 'ਚ ਹਾਜ਼ਰੀਆਂ ਭਰੋ।
ਕਿਵੇਂ ਜਿਹੜੇ ਸਮਾਗਮ ਦੇ ਲੈ ਕੇ ਜਿਹੜੇ ਪ੍ਰਸ਼ਾਸਨ ਵੱਲੋਂ ਜਿਹੜੇ ਕੋਈ ਪ੍ਰਬੰਧ ਪੁਖਤਾ ਕੀਤੇ ਗਏ?
ਹਾਂਜੀ, ਪ੍ਰਸ਼ਾਸਨ ਵੱਲੋਂ ਵੀ ਬਹੁਤ ਵਧੀਆ ਪ੍ਰਬੰਧ ਕੀਤੇ ਗਏ ਹਨ ਤੇ ਬਾਕੀ ਜਿਹੜੇ ਸੇਵਾਦਾਰ ਸੰਗਤਾਂ ਹਨ, ਉਹ ਵੀ ਬਹੁਤ ਜਿਹੜੇ ਜ- ਤਨ ਮਨ ਤੇ ਧਨ ਦੇ ਨਾਲ ਸੇਵਾ ਕਰ ਰਹੀਆਂ ਹਨ। ਤੇ ਆਪਾਂ ਵੀ ਅ, ਨਗਰ ਲੋਪੇ ਤੋਂ, ਲੋਪੇ ਬਗੀਵੇਂ ਤੋਂ ਸੇਵਾ ਕਰਨ ਵਾਸਤੇ ਆਏ ਹਾਂ। ਗੁਰਦੁਆਰਾ ਤਪ ਸਥਾਨ ਵਿਖੇ ਅੱਜ ਜੋ ਸਫਾਈ ਦੀ ਸੇਵਾ ਚੱਲ ਰਹੀ ਹੈ, ਉਹ ਵੀ ਅ, ਸੇਵਾਦਾਰ ਸਾਰੇ ਆਪਣੇ ਨਗਰ ਦੇ ਆਏ ਹਨ ਤੇ ਹੋਰ ਵੀ ਨਗਰਾਂ ਤੇ ਬਹੁਤ ਆ ਕੇ ਸੇਵਾ ਕਰ ਰਹੇ ਹਨ। ਇਹਨਾਂ ਗੁਰਮਤਿ ਸਮਾਗਮਾਂ ਦੀ ਤਿਆਰੀ ਚੱਲ ਰਹੀ ਹੈ।
ਜਿਹੜੀ ਤੇਰਾਂ ਚੌਦਾਂ ਸਮਾਗਮ ਹੁੰਦਾ, ਉਹਦੀ ਕਿੰਨਾ ਚਿਰ ਪਹਿਲਾਂ ਜਿਹੜੀਆਂ ਤਿਆਰੀਆਂ ਕਰ ਲਈ ਜਾਂਦੀ?
ਉਹਦੇ ਤਕਰੀਬਨ ਦੋ ਕੁ ਮਹੀਨੇ ਪਹਿਲਾਂ ਸ਼ੁਰੂ ਹੋ ਗਿਆ ਸੀ, ਤਿਆਰੀਆਂ ਕਰਨੀਆਂ ਸ਼ੁਰੂ ਹੋ ਗਈਆਂ ਸੀ, ਸਫਾਈਆਂ ਕਰਨੀਆਂ ਵਗੈਰਾ, ਹੋਰ ਰਸਤੇ ਦੀਆਂ ਸਫਾਈਆਂ, ਫਿਰ ਗੁਰਦੁਆਰਾ ਸਾਹਿਬ ਦੇ ਜੋ ਗਰਾਊਂਡ ਦੀ ਜਿੱਥੇ ਪੰਡਾਲ ਸਜਣੇ ਹਨ ਉੱਥੋਂ ਦੀਆਂ ਸਫਾਈਆਂ, ਗੁਰਦੁਆਰਾ ਸਾਹਿਬ ਦੀ ਸਫਾਈਆਂ ਬਹੁਤ ਚਿਰ ਤੋਂ ਚੱਲ ਰਹੀਆਂ ਹਨ।
ਬਾਬੀ, ਇਸ ਵਾਰ ਥੋੜਾ ਝੋਨਾ ਵੀ ਚਲੋ ਲੇਟ ਹੈ, ਥੋੜ੍ਹੀ ਪੈਲੀਆਂ ਦੇ ਵਿੱਚ ਵਿੱਚ ਨਹੀਂ, ਥੋੜੀ ਬਿਜੀ ਨੇ ਪੈਲੀਆਂ ਵੀ ਨਹੀਂ ਭਰੀ ਹੋਈਆਂ। ਕਿਵੇਂ ਮਤਲਬ ਪਾਰਕ ਲਾ ਕੇ ਗੱਡੀਆਂ ਮੋਟਰਾਂ ਦਾ ਪ੍ਰਬੰਧ ਪੂਰਾ ਹੋ
ਹਾਂਜੀ, ਉਹ ਪੂਰਾ ਪ੍ਰਬੰਧ ਉਹਨਾਂ ਬਾਬਾ ਜੀ ਬਾਬਾ ਜੀ ਨੇ ਨਾ ਉਸੇ ਵਾਸਤੇ, ਪੰਡਾਲ ਵਾਸਤੇ, ਲੰਗਰ ਵਾਸਤੇ ਤੇ ਪਾਰਕਿੰਗ ਵਾਸਤੇ ਜਿਹੜੀ ਪੈਲੀ ਹੈ ਉਹ ਛੱਡੀ ਹੋਈ ਹੈ, ਇਸ ਤਰ੍ਹਾਂ ਹੀ ਫ੍ਰੀ ਹੈ ਬਿਲਕੁਲ।
ਗਿਆ? ਸਾਰੇ ਪਿੰਡ ਵੱਲੋਂ ਜਿਹੜੇ ਲੰਗਰ ਗੁਰਦੁਆਰਾ ਸਾਹਿਬ ਲੱਗੇ ਜਾਂ ਬਾਹਰ ਦੇ ਜਿਹੜੀ ਸੰਗਤਾਂ ਉਹਨਾਂ ਵੱਲੋਂ ਵੀ ਜਿਹੜੇ ਲੰਗਰ ਲਗਾਏ ਜਾਂਦੇ?
ਹਾਂਜੀ ਹਾਂਜੀ, ਬ- ਪਿੰਡ ਗੁਰ- ਗੁਰਦੁਆਰਾ ਸਾਹਿਬ ਵੱਲੋਂ ਵੀ ਲਗਾਏ ਜਾਂਦੇ ਨੇ, ਕੁਝ ਬਾਹਰ ਦੀਆਂ ਸੰਗਤਾਂ ਆ ਕੇ ਵੀ ਲਗਾਉਂਦੀਆਂ ਹਨ ਲ- ਲੰਗਰ।
ਕਿੰਨੇ ਕੁ ਮਤਲਬ ਲੰਗਰ ਜਿਹੜੇ ਨੇ ਚੱਲਦੇ ਨੇ ਬਰਸੀ ਸਮਾਗਮ ਦੇ?
ਲੰਗਰ ਸਮਾਗਮ ਅ, ਜਿਹੜੇ ਹਨ ਉਹ ਬਰਸੀ ਤੇ ਬਹੁਤ ਹੀ ਲੱਗਦੇ ਹਨ, ਕੋਈ ਗਿਣਤੀ ਨਹੀਂ, ਅਣਗਿਣਤ ਹੀ ਤਰ੍ਹਾਂ ਦੇ ਲੰਗਰ ਜਿਹੜੇ ਹਨ ਉਹ ਚੱਲਦੇ ਹਨ।
ਮਤਲਬ ਵੱਖ-ਵੱਖ ਜਥੇ ਜਿਹੜੇ ਮਤਲਬ ਆ ਕੇ ਜਿਹੜੇ ਸੰਗਤਾਂ ਨੂੰ ਜਿਹੜੇ ਬਾਣੀ ਦਾ ਲਾਹੀ ਬਾਣੀ ਦੇ ਸਰਵਣ ਕਰਨਗੇ?
ਹਾਂਜੀ ਹਾਂਜੀ, ਵੱਖ ਵੱਖ ਜਥੇ, ਬਹੁਤ ਨਾਮੀ ਜਥੇ, ਇੰਟਰਨੈਸ਼ਨਲ ਜਥੇ, ਢਾਡੀ ਜਥੇ, ਰਾਗੀ ਜਥੇ ਤੇ ਅ, ਜੋ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ, ਉਹਨਾਂ ਵੀ ਆ ਕੇ ਇਹਨਾਂ ਗੁਰਮਤਿ ਸਮਾਗਮ 'ਚ ਹਾਜ਼ਰੀਆਂ ਭਰਨੀਆਂ ਹਨ।
ਉਹ ਬਾਬਾ ਜੀ ਜਿਹੜੇ ਤੇਰਾਂ ਚੌਦਾਂ ਬਰਸੀ ਦਾ ਆਉਣਗੇ ਜਾਂ ਬਾਅਦ 'ਚ ਇਸ ਤੋਂ ਬਾਅਦ?
ਉਹ ਚੌਵੀ ਤਰੀਕ ਨੂੰ ਆਉਣਗੇ ਰਾਤ ਰਾਤ ਨੂੰ, ਰਾਤ ਦੇ ਸਮਾਗਮਾਂ 'ਚ। ਹਾਂਜੀ।
ਜਿਹੜਾ ਬਾਬਾ ਜੀ ਵੱਲੋਂ ਜਿਹੜਾ ਸੁੱਖ ਆਸਣ ਜਿਹੜਾ ਗੁਰਦੁਆਰਾ ਅੰਗੀਠਾ ਸਾਹਿਬ ਵਿਖੇ, ਉੱਥੇ ਬਾਬਾ ਜੀ ਦੀ ਕਿਹੜੀ ਕਿਹੜੀ ਨਿਸ਼ਾਨੀ ਜਿਹੜੀਆਂ ਥਾਪੇ?
ਉੱਥੇ ਬਾਬਾ ਜੀ ਦਾ ਵਸਤਰ ਨੇ, ਕੜਾ ਨੇ, ਜੋੜਾ ਆ, ਸਾਈਕਲ ਨੇ ਜਿਹਦੇ ਤੋਂ ਵਿਚਰਦੇ ਹੁੰਦੇ ਸੀ ਪਿੰਡਾਂ ਦੇ ਵਿੱਚ। ਸਾਈਕਲ ਆ, ਹੋਰ ਉਹਨਾਂ ਦੀਆਂ ਜੋ ਪੋਥੀਆਂ ਹਨ ਉਹ ਜਿਹੜੀ ਪੜ੍ਹਦੇ ਹੁੰਦੇ ਸੀ, ਹਾਂ, ਜਨਮ ਸਾਖੀਆਂ, ਪੋਥੀਆਂ, ਹੋਰ ਬਹੁਤ ਨਿਸ਼ਾਨੀਆਂ ਹਨ ਉਹਨਾਂ ਬਾਬਾ ਜੀ।
ਇੱਕ ਤੁਹਾਡੇ ਪਿੰਡ ਲੈ ਕੇ ਬਾਬਾ ਜੀ ਦਾ ਬਹੁਤ ਜਿਹੜਾ ਇਤਿਹਾਸ ਹੈ, ਇਹ ਵੀ ਜਿਹੜਾ ਗੁੰਮਰਾਹ ਰਿਹਾ, ਇਸ ਤੇ ਵੀ ਥੋੜ੍ਹਾ ਜਿਹਾ ਚਾਨਣਾ ਪਾਓ।
ਹਾਂਜੀ, ਸਾਡੇ ਪਿੰਡ ਬਾਬਾ ਜੀ ਦੇ ਜੋ ਚਰਨ ਪਏ ਸੀ, ਉਹਨਾਂ ਦੇ ਮਾਤਾ ਅਵਤਾਰ ਕੌਰ ਜੀ ਦੇ ਨਾਲ ਜੋ ਵਿਆਹ ਹੋਇਆ ਸੀ ਉਹਨਾਂ ਦਾ, ਤੇ ਉਸ ਦੇ ਨਾਲ ਸਾਡਾ ਜਿਹੜਾ ਸਾਰਾ ਨਗਰ ਹੈ ਉਹਨਾਂ ਦੇ ਨਾਲ ਜੁੜਿਆ ਹੋਇਆ ਹੈ। ਬਹੁਤ ਹੀ ਵਧੀਆ ਤਰੀਕੇ ਦੇ ਨਾਲ ਉਹਨਾਂ ਦਾ ਵਿਆਹ ਪੁਰਬ ਵੀ ਉੱਥੇ ਮਨਾਉਂਦੇ ਹਾਂ ਆਪਾਂ ਗਿਆਰਾਂ ਮਾਘ ਨੂੰ, ਜੋ ਚੌਵੀ ਜਨਵਰੀ ਮੰਨਦਾ ਹੈ। ਸੋ ਬਹੁਤ ਹੀ ਉਹ ਬਾਬਾ ਜੀ ਦੇ ਨਾਲ ਸਾਡੇ ਨਗਰ ਤੇ ਬਾਬਾ ਜੀ ਦੀ ਬੜੀ ਮਿਹਰ ਹੈ, ਉਹਨਾਂ ਬਹੁਤ ਜੁੜਿਆ ਹੋਇਆ ਬਾਬਾ ਜੀ ਦੇ ਨਾਲ।
ਕਿਵੇਂ ਤੁਹਾਡੇ ਇਲਾਕੇ ਵਿੱਚ ਪਹਿਲਾਂ ਬਾਬਾ ਜੀ ਦਾ ਆਉਣ ਹੀ ਵਿਚਰਨ ਹੀ ਕਾਫੀ ਜਿਹੜੇ ਵਚਨ, ਜਿਹੜੇ ਬੋਲ ਜਿਹੜੇ ਬਾਬਾ ਜੀ ਨੇ ਉੱਧਰ ਜਿਹੜੇ ਸੰਗਤਾਂ ਨੂੰ ਦਿੱਤੇ?
ਹਾਂਜੀ, ਸਾਡਾ ਬਾਬਾ ਜੀ ਜਦੋਂ ਵਿਆਹ ਤੋਂ ਬਾਅਦ ਤਕ ਤਕਰੀਬਨ ਕਾਫੀ ਆਉਣਾ ਜਾਣਾ ਸੀ, ਤੇ ਬਾਬਾ ਜੀ ਘਰਾਂ ਦੇ ਵਿੱਚ ਵੀ ਜੋ ਉਹਨਾਂ ਦੇ ਨਾਲ ਸੰਗਤਾਂ ਜਿਹੜੀਆਂ ਜੁੜੀਆਂ ਸੀ ਉਹਨਾਂ ਦੇ ਕੋਲ ਜਾਂਦੇ ਸੀ, ਬਹੁਤ ਉਹਨਾਂ ਨਾਲ ਬਚਨ ਕਰਦੇ ਸੀ, ਉਹਨਾਂ ਕੋਲ ਰਹਿੰਦੇ ਵੀ ਸੀ। ਤੇ ਜਦੋਂ ਸੰਗਤਾਂ ਯਾਦ ਕਰਦੀਆਂ ਹੁੰਦੀਆਂ ਸੀ ਬਾਬਾ ਜੀ ਨੂੰ, ਬਾਬਾ ਜੀ ਉਸੇ ਵੇਲੇ ਉੱਥੇ ਜਾ ਕੇ ਸੰਗਤਾਂ ਨੂੰ ਦਰਸ਼ਨ ਦਿਦਾਰੇ ਦਿੰਦੇ, ਸੰਗਤਾਂ ਵੀ ਨਾਲ ਜਾਂਦੀਆਂ ਬਾਬਾ ਜੀ ਦੇ, ਲੰਗਰ ਲੱਗਦੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਉਦੋਂ ਬਾਬਾ ਜੀ ਉੱਥੇ ਵਿਚਰਦੇ ਰਹੇ ਨੇ।
ਹੜ੍ਹਾਂ ਲੈ ਕੇ ਬਾਬਾ ਜੀ ਵੱਲੋਂ ਕੋਈ ਵਚਨ ਪਾਸ ਵੀ ਜਿਹੜੇ ਥੋੜ੍ਹੇ ਬਹੁਤੇ ਦਿੱਤੇ ਗਏ ਸੀ?
ਹਾਂਜੀ, ਹੜ੍ਹਾਂ ਵੱਲੋਂ ਜਾ ਕੇ ਵੀ ਇਹਨਾਂ ਬਹੁਤ ਜੋ ਜਿੰਨਾ ਕਿ ਇਹਨਾਂ ਕੋਲ ਮਤਲਬ ਸਰ ਸਕਿਆ, ਇਹਨਾਂ ਨੇ ਵੀ ਬਹੁਤ ਜਿਹੜਾ ਸੇਵਾ ਕੀਤੀ ਹੈ ਚਾਰੇ ਦੀ, ਹੋਰ ਜਿਹੜਾ ਰਾਸ਼ਨ ਦੀ, ਹੋਰ ਬਹੁਤ ਹੀ ਜਿ- ਜਿਹੜੇ ਜਿੱਥੇ ਜਿੱਥੇ ਕਿਸੇ ਨੂੰ ਜ਼ਰੂਰਤ ਸੀ ਉੱਥੇ ਉੱਥੇ ਇਹਨਾਂ ਨੂੰ ਬਾਬਾ ਜੀ ਨੇ ਸੇਵਾ ਨਿਭਾਈਆਂ ਨੇ ਹੜ੍ਹਾਂ ਵਾਸਤੇ ਵੀ।
ਮਤਲਬ ਕਾਫੀ ਜਿਹੜੀ ਹੈ ਫਸਲਾਂ ਵੀ ਜਿਹੜੀਆਂ ਲੋਕਾਂ ਦੀ ਜਿਹੜੀਆਂ ਤਬਾਹ ਹੋ ਗਈਆਂ ਨੇ, ਮਤਲਬ ਕਾਫੀ ਜਿਹੜਾ ਮੁੱਲ ਤੇ ਹੁਣ ਆਉਣ ਤੇ ਜਿਹੜੀ ਜਨਜੀਵਨ ਤੋਂ ਕਾਫੀ ਜ਼ਿਆਦਾ ਸਮਾਂ ਲੱਗ ਸਕਦਾ।
ਹਾਂਜੀ ਹਾਂਜੀ, ਤਕਰੀਬਨ ਫਸਲਾਂ ਤੇ ਉੱਧਰ ਜਿਹੜੀਆਂ ਹਨ ਬਹੁਤ ਮਤਲਬ ਸਾਰੀਆਂ ਖਤਮ ਹੀ ਹੋ ਗਈਆਂ ਨੇ, ਤੇ ਉਹ ਉਹਨਾਂ ਦੀ ਚਲੋ ਬਾਬਾ ਕਾਰ ਸੇਵਾ ਵਾਲਿਆਂ ਵੱਲੋਂ ਵੀ, ਬਾਬਾ ਜੀ ਵੱਲੋਂ ਵੀ ਬਹੁਤ ਸੇਵਾਵਾਂ ਨਿਭਾਈਆਂ ਜਾ ਰਹੀਆਂ ਨੇ। ਜੋ ਪੈਲੀਆਂ ਦੇ ਵਿੱਚੋਂ ਰੇਤਾ ਕੱਢਣ ਦੀ ਜਿਹੜੀ ਸੇਵਾ ਉਹ ਚੱਲ ਰਹੀ ਆ, ਤੇ ਬਾਕੀ ਜੋ ਪਹਿਲਾਂ ਰਾਸ਼ਨ ਦੀ ਸੇਵਾ ਉਹ ਇਹਨਾਂ ਬਾਬਾ ਜੀ ਨੇ ਬਹੁਤ ਤਰੱਕੀ।
ਕਿੰਨੀ ਮਤਲਬ ਸੰਗਤ ਜਿਹੜੀ ਹੈ ਇਹਨਾਂ ਦੋਵਾਂ ਬਰਸੀ ਸਮਾਗਮਾਂ ਤੇ ਜਿਹੜੀ ਆਉਂਦੀ ਜਿਹੜੀ ਹੈ?
ਇਹ ਇਹਨਾਂ ਬਰਸੀਆਂ ਸਮਾਗਮਾਂ ਤੇ ਅਣਗਿਣਤ ਸੰਗਤ ਆਉਂਦੀ ਹੈ, ਕੋਈ ਗਿਣਤੀ ਕਰਨ ਵਾਲੀ ਨਹੀਂ, ਇੰਨੀ ਕੁ ਸੰਗਤ ਆਉਂਦੀ ਹੈ। ਜਿੰਨਾ ਕੁ ਮਤਲਬ ਬਾਬਾ ਜੀ ਪੰਡਾਲ ਦਾ ਪ੍ਰਬੰਧ ਕਰਦੇ ਹਨ, ਉਦੋਂ ਕਿਤੇ ਦੂਣੀ ਸੰਗਤ ਹੋ ਜਾਂਦੀ ਹੈ। ਸੋ ਬਹੁਤ ਹੀ ਬਾਬਾ ਜੀ ਨਤਮਸਤਕ ਹੋਣ ਵਾਸਤੇ ਤੇਰਾਂ, ਚੌਦਾਂ, ਪੰਦਰਾਂ ਅਤੇ ਤੇਈ, ਚੌਵੀ, ਪੰਜੀ ਨੂੰ ਬਹੁਤ ਹੀ ਸੰਗਤ ਆਉਂਦੀ ਹੈ, ਕੋਈ ਗਿਣਤੀ ਨਹੀਂ ਕਰੀ ਕੀਤੀ ਜਾ ਸਕਦੀ।
ਮਤਲਬ ਵੱਖ-ਵੱਖ ਪਿੰਡਾਂ ਦੇ ਵਿੱਚ ਜਿਹੜੀਆਂ ਸੰਗਤਾਂ ਨੇ ਜਿਹੜੀਆਂ ਸੇਵਾ ਮਤਲਬ ਕਰ ਰਹੀਆਂ ਨੇ ਤੇ ਜਾਂ ਹੋ ਵੀ ਰਹੀ ਹੈ?
ਹਾਂਜੀ ਹਾਂਜੀ, ਵੱਖ-ਵੱਖ ਪਿੰਡਾਂ ਤੋਂ ਸੇਵਾ ਦੀ ਡਿਊਟੀ ਲੱਗਦੀ ਹੈ ਵਾ ਕਈਆਂ ਵਾਰਾਂ 'ਚ, ਤੇ ਬਹੁਤ ਚਿਰ ਤੋਂ ਸੰਗਤਾਂ ਆ ਰਹੀਆਂ ਨੇ, ਸੇਵਾ ਕਰ ਰਹੀਆਂ ਨੇ, ਹੁਣ ਵੀ ਕਰ ਰਹੀਆਂ ਨੇ। ਜਿੰਨਾ ਚਿਰ ਗੁਰਮਤਿ ਸਮਾਗਮ ਚੱਲਦੇ ਰਹਿਣੇ ਨੇ, ਓਨਾ ਚਿਰ ਮਤਲਬ ਸੇਵਾ ਹੁੰਦੀ ਰਹੇਗੀ। ਬਾਅਦ ਵਿੱਚ ਫਿਰ ਸਫਾਈਆਂ ਸਫੂਈਆਂ ਵਾਸਤੇ ਫਿਰ ਸੰਗਤਾਂ ਆਉਣੀਆਂ ਨੇ।
ਇਸ ਇਲਾਕੇ ਦੇ ਵਿੱਚ ਜਾਂ ਜਿਹੜਾ ਹਲਕਾ ਪੂਰਾ ਗੁਰਦਾਸਪੁਰ ਕਹਿ ਦਈਏ, ਇੱਧਰ ਬਾਬਾ ਜੀ ਦੇ ਮਾਨਤਾ ਵਾ ਕਾਫੀ। ਬਾਬਾ ਜੀ ਦੀ ਹਰ ਘਰ ਦੇ ਵਿੱਚ ਜਿਹੜੀਆਂ ਬਾਬਾ ਜੀ ਦੀ ਫੋਟੋਆਂ ਵੇਖਣ ਨੂੰ ਜਿਹੜੀਆਂ ਮਿਲਦੀਆਂ?
ਹਾਂਜੀ ਹਾਂਜੀ, ਬਿਲਕੁਲ। ਬਾਬਾ ਜੀ ਇੱਕ ਬਹੁਤ ਹੀ ਪੂਰਨ ਬ੍ਰਹਮ ਗਿਆਨੀ ਹੋਏ ਹਨ, ਜਿਨ੍ਹਾਂ ਨੇ ਬਹੁਤ ਹੀ ਅ, ਜੋ ਬੰਦਗੀ ਕੀਤੀ ਹੈ ਇੱਥੇ, ਬਹੁਤ ਧਰਤੀ ਕਰਮਾਂ ਵਾਲੇ ਜਿੱਥੇ ਬਾਬਾ ਜੀ ਨੇ ਇੱਥੇ ਚਰਨ ਉਹਨਾਂ ਦੇ ਪਏ ਤੇ ਉਹਨਾਂ ਨੇ ਭਗਤੀ ਕੀਤੀ ਹੈ। ਸੋ ਇਸ ਇਸੇ ਭਗਤੀ ਦੇ ਕਰਕੇ ਹੀ ਜੋ ਸੰਗਤਾਂ ਸਾਰੇ ਗੁਰਦਾਸਪੁਰ ਤੇ ਬਹੁਤ ਹੀ ਕਿਰਪਾ ਹੈ ਬਾਬਾ ਜੀ ਦੇ ਦੇ ਦੂਰ ਦੂਰ ਤੋਂ ਵੀ ਆਉਂਦੀਆਂ ਹਨ ਸੰਗਤਾਂ, ਇੱਥੇ ਤਾਂ ਆਉਂਦੀਆਂ ਹਨ ਗੁਰਦਾਸਪੁਰ ਜ਼ਿਲ੍ਹੇ 'ਚੋਂ, ਕਿਉਂਕਿ ਬਹੁਤ ਦੂਰ ਦੂਰ ਤੋਂ ਬਾਹਰ ਵੀ ਕੋਈ ਸੰਗਤਾਂ ਵਿੱਚ ਕੋਈ ਦੱਸਣ ਆਉਂ- ਸੁਣਨ ਨੂੰ ਆਉਂਦਾ ਹੈ ਕਿ ਬਾਹਰ ਵੀ ਜੋ ਬਾਹਰ ਦੇ ਦੇਸ਼ਾਂ ਵਿਦੇਸ਼ਾਂ ਵਿੱਚ ਵੀ ਬਾਬਾ ਜੀ ਦੇ ਬਰਸੀ ਸਮਾਗਮ ਜਿਹੜੇ ਹਨ ਉਹ ਚੱਲਦੇ ਨੇ।
ਪਿਛਲੇ ਦਿਨੀ ਬਾਬਾ ਸ਼ਿਵ ਜਿਹੜੇ ਨੇ ਬੋੜੀ ਵਾਲੇ ਸੱਚਖੰਡ ਜਿਹੜੇ ਪੁਲਿਸ ਸਾਹਿਬ।
ਹਾਂਜੀ ਹਾਂਜੀ, ਉਹਨਾਂ ਦੇ ਬਾਬਾ ਜੀ ਜੋ ਸੇਵਕ ਸਨ, ਜਦੋਂ ਬਾਬਾ ਜੀ ਜੀਵਨ ਕਾਲ ਦੇ ਉਹਨਾਂ ਦੇ ਨਾਲ ਰਹੇ, ਉਹਨਾਂ ਦੇ ਨਾਲ ਸੇਵਾਵਾਂ ਨਿਭਾਈਆਂ, ਉਹਨਾਂ ਦੇ ਬਚਨ ਮੰਨਦੇ ਰਹੇ, ਤੇ ਉਹ ਪਿਛਲੇ ਦਿਨੀ ਜੋ ਆਪਣਾ ਪੰਜ ਭੌਤਿਕ ਸਰੀਰ ਤੋਂ ਤਿਆਗ ਕੇ ਸੱਚਖੰਡ ਜਾ ਬਿਰਾਜੇ ਹਨ।
ਉਹ ਇਹ ਸਨ ਬਾਬਾ ਜੀ ਜਿਹੜੇ ਖੁਦ ਆਪ ਵੀ ਇੱਕ ਜਿਹੜੀ ਸੇਵਾ ਕਰ ਰਹੇ ਨੇ ਤੇ ਵੱਖ-ਵੱਖ ਪਿੰਡਾਂ ਦੇ ਵਿੱਚੋਂ ਜਿਹੜੀ ਬਾਬਾ ਜੀ ਵੱਲੋਂ ਜਿਹੜੀ ਸੇਵਾ ਲਗਾਈ ਜਾਂਦੀ ਹੈ ਨਾ ਬਰਸੀ ਸਮਾਗਮ ਨੂੰ, ਸਾਰੀ ਜਾਣਕਾਰੀ ਜਿਹੜੀ ਬਰਸੀ ਸਮਾਗਮ ਲੈ ਕੇ ਬਾਬਾ ਜੀ ਜਾਣਾ ਇਹ ਸਾਂਝੀ ਕੀਤੀ। ਮੈਂ ਤੁਹਾਡਾ ਆਪਣਾ ਪੱਤਰਕਾਰ ਲਵਪ੍ਰੀਤ ਸਿੰਘ ਖੁਸ਼ੀ।